ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਹੋ ਜੀ ਸਾਰੇ? ਅਸੀਂ ਰਾਤੀ ਪਹੁੰਚ ਗਏ ਜੀ ਹਜ਼ੂਰ ਸਾਹਿਬ ਤੇ ਆ ਪਿੱਛੇ ਜਿਹੜੀ ਬਿਲਡਿੰਗ ਦੇਖ ਰਹੇ ਹੋ, ਇਹ ਹੈ ਜੀ ਗੁਰੂ ਅਮਰਦਾਸ ਜੀ ਸਰਾਂ। ਇਹਦੇ ਵਿੱਚ ਸਾਡਾ 14ਵੀਂ ਮੰਜ਼ਿਲ ਤੇ ਸਾਡੇ ਰੂਮ ਨੇ ਜੀ, ਉਹ ਵੀ ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ। ਫਿਲਹਾਲ ਹੁਣ ਭੁੱਖ ਲੱਗੀ, ਅਸੀਂ ਚੱਲੇ ਜੀ ਗੁਰਦੁਆਰਾ ਲੰਗਰ ਸਾਹਿਬ ਪ੍ਰਸ਼ਾਦਾ ਛਕਣ। ਆਜੋ ਚੱਲੀਏ ਜੀ। ਜਿੱਦਾਂ ਹੀ ਆਪਾਂ ਗੁਰਦੁਆਰਾ ਲੰਗਰ ਸਾਹਿਬ ਜੀ ਦੇ ਅੰਦਰ ਵੜੇ ਆ ਜੀ, ਨਾਲ ਹੀ ਸੰਗਤ ਨਜ਼ਰ ਆਈ ਹੈ ਜੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਤੇ ਸੇਵਾ ਕਰ ਰਹੇ ਨੇ। ਇਹਨਾਂ ਨੂੰ ਦੇਖ ਕੇ ਬੜਾ ਹੀ ਮਨ ਨੂੰ ਸਕੂਨ ਮਿਲਿਆ। ਆਜੋ ਦਰਸ਼ਨ ਕਰੀਏ ਜੀ। ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਜਾ ਰਹੇ ਹਾਂ ਜੀ ਲੰਗਰ ਹਾਲ ਵੱਲ। ਇੱਧਰ ਦਰਸ਼ਨ ਹੋ ਗਏ ਬਾਬਾ ਜੀ ਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ ਬਾਬਾ ਜੀ, ਕਿਰਪਾ ਹੋਵੇ। ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਬਾਹਰ ਆ ਗਏ ਹਾਂ ਜੀ ਗੁਰਦੁਆਰਾ ਲੰਗਰ ਸਾਹਿਬ ਤੋਂ। ਆ ਜਿਹੜੀ ਤੁਸੀਂ ਸਾਰੀ ਬਿਲਡਿੰਗ ਦੇਖ ਰਹੇ ਹੋ, ਇਹ ਗੁਰਦੁਆਰਾ ਲੰਗਰ ਸਾਹਿਬ ਦੀ ਹੈ ਜੀ। ਤੇ ਇਹਦੇ ਬਿਲਕੁਲ ਸਾਹਮਣੇ ਇੱਧਰੋਂ ਰੋਡ ਤੋਂ ਹੁਣ ਅਸੀਂ ਜਾ ਰਹੇ ਹਾਂ ਜੀ ਸੱਚਖੰਡ ਸਾਹਿਬ ਵੱਲ ਜੀ ਦਰਸ਼ਨ ਕਰਨ। ਇਹ ਸਾਰਾ ਬਾਜ਼ਾਰ ਹੈ ਜੀ, ਤੰਬਾਕੂ ਰਹਿਤ ਮਾਰਕੀਟ ਹੈ ਇਹ ਸਾਰੀ। ਵਾਹਿਗੁਰੂ ਜੀ, ਆਂਦੇ ਆਂਦੇ ਭਾਈ ਸਾਹਿਬ ਜੀ ਦੇ ਦਰਸ਼ਨ ਹੋ ਗਏ। ਭਾਈ ਸਾਹਿਬ ਜੀ ਸੱਚਖੰਡ ਹੋ ਕੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਕਰ ਆਏ ਜੀ ਦਰਸ਼ਨ ਜੀ?
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਹੋ ਗਏ ਦਰਸ਼ਨ।
ਹੁਣ ਆਪਾਂ ਪਹੁੰਚੇ ਹਾਂ ਜੀ ਸੱਚਖੰਡ ਸਾਹਿਬ ਜੀ ਦੇ ਮੇਨ ਗੇਟ ਤੇ। ਇਹ ਜਿਹੜੀ ਤੁਸੀਂ ਬੱਸ ਦੇਖ ਰਹੇ ਹੋ, ਗੁਰੂ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਲਈ ਇਹ ਬੱਸ ਆ। ਕਰੋ ਸੰਗਤ ਜੀ ਦਰਸ਼ਨ ਜੀ। ਵਾਹਿਗੁਰੂ, ਵਾਹਿਗੁਰੂ।
ਦਰਸ਼ਨ ਕਰਨ ਆਏ ਸੀ ਜੀ ਸੱਚਖੰਡ ਸਾਹਿਬ ਵਿਖੇ। ਗੁਰੂ ਮਹਾਰਾਜ ਨੇ ਤਰਸ ਕਰਕੇ ਬੜੇ ਸੋਹਣੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੇ ਨੇ ਤੇ ਬਾਹਰ ਆਏ ਆ ਜੀ। ਤੇ ਜਿਹੜਾ ਤੁਸੀਂ ਮੇਰੇ ਰਾਈਟ ਸਾਈਡ ਨਿਸ਼ਾਨ ਸਾਹਿਬ ਦੇਖ ਰਹੇ ਹੋ, ਇਹ ਉਹ ਨਿਸ਼ਾਨ ਸਾਹਿਬ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀਗੀ ਜੀ। ਤੇ ਜਿਹੜਾ ਮੇਰੇ ਲੈਫਟ ਸਾਈਡ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ, ਇਹ ਉਹ ਜਗ੍ਹਾ ਵਾ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਸਨ। ਹਾਂਜੀ, ਫਿਲਹਾਲ ਆਪਾਂ ਨੂੰ ਵਾਪਸ ਆਉਣਾ ਪਿਆ ਜੀ ਰੂਮ ਦੇ ਵਿੱਚ, ਕਿਉਂਕਿ ਕੋਈ ਜ਼ਰੂਰੀ ਕਾਗਜ਼ ਸੀਗਾ ਮੇਰੀ ਜੇਬ ਦੇ ਵਿੱਚ, ਉਹ ਫੜਾਉਣਾ ਸਿੰਘ ਨੂੰ। ਫੋਨ ਆਈ ਜਾ ਰਿਹਾ ਸੀਗਾ ਬਾਰ-ਬਾਰ। ਕੋਈ ਨਹੀਂ, ਆਪਾਂ 10-12 ਦਿਨ ਇੱਥੇ ਹੀ ਆ, ਹੋਰ ਵੀ ਬਹੁਤ ਵਧੀਆ ਵਧੀਆ ਵਲੋਗ ਲੈ ਕੇ ਆਵਾਂਗੇ ਤੁਹਾਡੇ ਲਈ ਤੇ ਹੋਰ ਵੀ ਆਲੇ ਦੁਆਲੇ ਜਿੰਨੇ ਵੀ ਇਤਿਹਾਸਕ ਗੁਰੂ ਘਰ ਨੇ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਜੁੜੇ ਰਹੋ ਜੀ ਚੈਨਲ ਦੇ ਨਾਲ ਤੇ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਛੇਤੀ ਛੇਤੀ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।